Jalandhar ਦੇ ਵਿੱਚ ਪੀਏਪੀ ਦੇ ਵਿੱਚ ਅੱਜ ਯੋਗ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਉਸ ਵੇਲੇ ਵੱਡੇ ਰਿਕਾਰਡ ਟੁੱਟਦੇ ਹੋਏ ਨਜ਼ਰ ਆਏ ਜਦੋਂ ਵੱਡੀ ਗਿਣਤੀ ਦੇ ਵਿੱਚ ਯੋਗ ਪ੍ਰੇਮੀ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਅਤੇ ਬੈਠਣ ਲਈ ਜਿੰਨਾ ਪ੍ਰਬੰਧ ਕੀਤਾ ਗਿਆ ਸੀ ਉਸ ਤੋਂ ਦੁੱਗਣਾ ਜ਼ਿਆਦਾ ਇਕੱਠ ਹੋਇਆ, ਜਿਸ ਨੂੰ ਦੇਖ ਕੇ ਸਿਹਤ ਮੰਤਰੀ ਡਾਕਟਰ ਬਲਵੀਰ ਵੀ ਹੈਰਾਨ ਹੋ ਗਏ। ਜੀ ਹਾਂ, ਦੱਸ ਦਈਏ ਕਿ ਜਲੰਧਰ ਦੇ ਵਿੱਚ ਅੱਜ ਯੋਗ ਸਮਾਗਮ ਹੋਇਆ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਤੇ ਯੋਗ ਪ੍ਰੇਮੀਆਂ ਦੇ ਵਾਸਤੇ ਬੈਠਣ ਲਈ ਪ੍ਰਬੰਧ ਜਿਹੜਾ ਕਿ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਕਿ 17,000 ਮੈਟਸ ਦਾ ਜਿਹੜਾ ਕਿ ਪ੍ਰਬੰਧ ਕੀਤਾ ਗਿਆ ਸੀ, ਜਿਸ ਦੇ ਉੱਤੇ ਬੈਠ ਕੇ ਯੋਗ ਕੀਤੀ ਜਾਣੀ ਸੀ, ਪਰ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਕਿ ਹੋਰ ਜਿਹੜੇ ਕਿ ਪ੍ਰਬੰਧ ਉਹ ਕਰਨੇ ਪਏ। ਦੱਸਿਆ ਜਾ ਰਿਹਾ ਕਿ 21,000 ਤੋਂ ਵੱਧ ਜਿਹੜੇ ਲੋਕ ਇਸ ਯੋਗ ਸਮਾਗਮ ਦੇ ਵਿੱਚ ਪਹੁੰਚੇ, ਜਿਸ ਨੂੰ ਸੰਬੋਧਨ ਕਰਦੇ ਹੋਏ ਸਿਹਤ ਮੰਤਰੀ ਦੇ ਵੱਲੋਂ ਕਿਹਾ ਕਿ ਜਿਹੜਾ ਯੋਗ ਹੈ ਉਹ ਇੱਕ ਅਨਿੱਖੜਵਾਂ ਅੰਗ ਆ, ਜਿਹੜਾ ਕਿ ਸਾਨੂੰ ਯੋਗ ਜਿਹੜਾ ਕਿ ਕਰਨਾ ਚਾਹੀਦਾ। ਇਸ ਦੇ ਨਾਲ ਸਾਡੀ ਜਿਹੜੀ ਕਿ ਸਰੀਰਕ ਹੈ, ਸਰੀਰਕ ਤੌਰ ਦੇ ਉੱਤੇ ਤੇ ਮਾਨਸਿਕ ਤੌਰ ਦੇ ਉੱਤੇ ਦੋਨਾਂ ਦੇ ਲਈ ਯੋਗ ਕਰਨਾ ਬਹੁਤ ਹੀ ਲਾਹੇਵੰਦ ਹੁੰਦਾ ਤੇ ਇਨਸਾਨ ਨੂੰ ਆਪਣੇ ਜਿਹੜੇ ਕਿ ਜੀਵਨ ਦੇ ਵਿੱਚ ਯੋਗ ਨੂੰ ਜ਼ਰੂਰ ਚੁਣਨਾ ਚਾਹੀਦਾ ਤੇ ਯੋਗਾ ਜਿਹੜਾ ਕਿ ਕਰਨਾ ਚਾਹੀਦਾ। ਇਸ ਦੇ ਨਾਲ ਅਨੇਕਾਂ ਜਿਹੜਾ ਕਿ ਚੀਜ਼ਾਂ ਦਾ ਜਿਹੜਾ ਕਿ ਸਾਡੇ ਸਰੀਰ ਦੇ ਵਿੱਚ ਉਹ ਬਦਲਾਅ ਹੁੰਦਾ, ਕਿਉਂਕਿ ਜਦੋਂ ਅਸੀਂ ਯੋਗਾ ਕਰਦੇ ਹਾਂ ਇਹਦੇ ਨਾਲ ਸਾਨੂੰ ਮਾਨਸਿਕ ਤਣਾਅ ਹੁੰਦਾ ਜਿਹੜਾ ਉਹ ਵੀ ਦੂਰ ਹੋ ਜਾਂਦਾ, ਸਰੀਰਕ ਗਤੀਵਿਧੀ ਹੁੰਦੀ ਰਹਿੰਦੀ ਹੈ, ਇਸ ਦੇ ਨਾਲ ਸਰੀਰ ਆ ਜਿਹੜਾ ਕਿ ਉਹ ਫਿੱਟ ਰਹਿੰਦਾ। ਤੇ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਕਿ ਲੋਕ ਬਹੁਤ ਜਿਹੜਾ ਕਿ ਯੋਗਾ ਕਰਦੇ ਨੇ, ਯੋਗ ਪ੍ਰੇਮੀ ਬਣੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਹਰ ਰੋਜ਼ ਡੇਲੀ ਦੀ ਰੂਟੀਨ ਦੇ ਵਿੱਚ ਜਿਹੜਾ ਕਿ ਯੋਗਾ ਕੀਤਾ ਜਾਂਦਾ। ਤੇ ਅੱਜ ਜਿਹੜਾ ਇਹ ਸਮਾਗਮ ਰੱਖਿਆ ਗਿਆ ਸੀ ਤਾਂ ਇਸ ਦੇ ਵਿੱਚ 17,000 ਜਿਹੜੇ ਕਿ ਲੋਕਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਸੀ, ਪਰ ਹੈਰਾਨੀ ਉਦੋਂ ਹੋ ਜਾਂਦੀ ਹੈ ਜਦੋਂ 17 ਨਹੀਂ ਬਲਕਿ 21,000 ਤੋਂ ਵੱਧ ਯੋਗਾ ਪ੍ਰੇਮੀ ਇਸ ਦੇ ਵਿੱਚ ਪਹੁੰਚ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਇਸ ਸਮਾਗਮ ਦੇ ਵਿੱਚ ਯੋਗਾ ਕੀਤਾ ਜਾਂਦਾ ਹੈ ਤੇ ਸਿਹਤ ਮੰਤਰੀ ਦੇ ਵੱਲੋਂ ਭਾਸ਼ਣ ਦਿੱਤਾ ਜਾਂਦਾ ਤੇ ਇੰਨਾ ਭਰਵਾਂ ਹੁੰਗਾਰਾ ਦੇਖ ਕੇ ਲੋਕਾਂ ਦਾ ਤਾਂ ਉਹਨਾਂ ਨੂੰ ਵੀ ਖੁਸ਼ੀ ਹੋਈ ਹੈ ਤੇ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਕਿ ਯੋਗਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਹਿੱਸਾ, ਅਨਿੱਖੜਵਾਂ ਅੰਗ ਜਿਹੜਾ ਕਿ ਕਹਿ ਸਕਦੇ ਹਾਂ ਕਿ ਇਸ ਦੇ ਨਾਲ ਜਿਹੜੇ ਕਿ ਸਾਡੇ ਸਰੀਰ ਦੀ ਗਤੀਵਿਧੀ ਹੁੰਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕ ਭੱਜ ਦੌੜ ਦੀ ਜ਼ਿੰਦਗੀ ਜਿਹੜੀ ਕਿ ਬਤੀਤ ਕਰ ਰਹੇ ਨੇ, ਲੋਕਾਂ ਨੂੰ ਅਨੇਕਾਂ ਟੈਨਸ਼ਨਾਂ ਨੇ, ਕੰਮ ਦੀਆਂ ਟੈਨਸ਼ਨਾਂ ਹੋ ਗਈਆਂ, ਘਰ ਦੀਆਂ ਜਿਹੜੇ ਕਿ ਜ਼ਿੰਮੇਵਾਰੀ ਨੂੰ ਲੈ ਕੇ ਟੈਨਸ਼ਨਾਂ ਹੋ ਗਈਆਂ, ਹੋਰ ਵੀ ਬਹੁਤ ਚੀਜ਼ਾਂ ਨੇ, ਜਿਸ ਕਰਕੇ ਹਰ ਵਕਤ ਜਿਹੜਾ ਇਨਸਾਨ ਆ ਉਹ ਸੋਚਾਂ ਦੇ ਵਿੱਚ ਰਹਿੰਦਾ। ਪਰ ਜਦੋਂ ਇਨਸਾਨ ਕੁਝ ਸਮਾਂ ਕੱਢ ਕੇ ਯੋਗਾ ਕਰਦਾ, ਕੁਝ ਸਮਾਂ ਆਪਣੇ ਸਰੀਰ ਲਈ ਕਰਦਾ, ਤਾਂ ਉਸ ਤੋਂ ਬਾਅਦ ਯੋਗਾ ਕਰਨ ਸਮੇਂ ਇਨਸਾਨ ਜਿਹੜਾ ਕਿ ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਦਿੰਦਾ, ਹਰ ਇੱਕ ਚੀਜ਼ ਨੂੰ ਭੁੱਲ ਜਾਂਦਾ ਤੇ ਇੱਕ ਸ਼ਾਂਤ ਇਲਾਕੇ ਦੇ ਵਿੱਚ ਬੈਠ ਕੇ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ ਸਰੀਰਕ ਤੌਰ ਦੇ ਉੱਤੇ ਤੇ ਦਿਮਾਗ ਵੀ ਕੁਝ ਰਿਲੈਕਸ ਹੁੰਦਾ। ਇਸ ਕਰਕੇ ਯੋਗਾ ਜਿਹੜਾ ਕਿ ਜ਼ਰੂਰ ਕਰਨਾ ਚਾਹੀਦਾ ਤੇ ਇਹ ਸਮਾਗਮ ਜਿਹੜਾ ਕਿ ਕਾਫੀ ਵਧੀਆ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ, ਸਮਾਗਮ ਦੇ ਵਿੱਚ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ ਤੇ ਸਿਹਤ ਮੰਤਰੀ ਨੇ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਹੈ ਕਿ ਸਾਨੂੰ ਜਿਹੜਾ ਕਿ ਯੋਗਾ ਕਰਨਾ ਚਾਹੀਦਾ, ਅਪਣਾਉਣਾ ਚਾਹੀਦਾ।